ਸਤਿ ਸ਼੍ਰੀ ਅਕਾਲ ਜੀ ਆਪ ਨੂੰ ਬੇਨਤੀ ਹੈ ਕਿ ਕੱਲ ਦੇ ਰਾਤ ਤੋਂ ਬਹੁਤ ਭਾਰੀ ਬਰਸਾਤ ਥੋੜੀ ਹੈ ਤੇ ਅਗਲੇ 48 ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਆਸਪਾਸ ਕੇ ਸਾਡੇ ਇਲਾਕੇ ਦੇ ਅਨੰਤਪੁਰ ਸਾਹਿਬ ਮੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਥ ਕਲੱਬਾਂ ਨੂੰ ਸਾਰੇ ਪੰਚਾਇਤ ਨੂੰ ਸਾਰਾ ਪ੍ਰਸ਼ਾਸਨ ਮੈਕੂਬ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਮਸਲ ਪਿੰਡਾਂ ਦਾ ਜਿਹੜਾ ਇੱਕ ਸਪੈਕਟਿਵ ਸਟਿਚਰ ਅੰਮ੍ਰਿਤਸਰ ਇਹਦੇ ਬਹੁਤ ਨਾਜ਼ੁਕ ਹੈ ਸਾਉਂਦ ਦਾ ਦੂਰੀ ਮਾਰ ਇਸ ਟਾਈਮ ਵੀ ਬਰਸਾਤ ਲਗਾਤਾਰ ਤੱਕ ਇੱਕ ਦੂਜਾ ਜੋ ਉਸ ਨੂੰ ਤੁਹਾਡਾ ਤੋਂ ਪਾਣੀ ਪੈ ਰਿਹਾ ਵੀ ਬਸ ਬਸ ਛੰਡਾ ਨਹੀਂ ਕੱਢੇ ਲੱਗ ਕੇ ਚੱਲ ਰਿਹਾ ਤੀਜਾ ਕਿਰਾ ਇੱਕ ਵੱਡਾ ਸਖਰਾ ਡੈਮ ਬਹੁਤ ਧੀਰੇ ਨਾਲ ਖੁੱਲ ਜਾਰ ਰਿਹਾ ਪਰ ਇਹ ਸਾਰੇ ਲੱਗੇ ਨੇ ਇੱਕ ਮੋਡਰਨ ਮਾਸਮਾ ਦੇ ਆਕਾਲਪੁਰ ਸਾਡੇ ਮਹਾਮਾਨੀ ਦੀ ਅਸਾਸੇ ਕੀ ਰਹਿਣ ਗੁਰੂ ਸਾਹਿਬ ਸਾਡੀ ਲੱਖਾਂ ਦੀ ਅਸੀਂ ਕਿਪਾ ਨੂੰ ਪੰਜਾਬ ਦੇ ਉੱਤੇ ਖੁਫਾਤੂ ਮੇਰੇ ਸਾਡੇ ਹਿੰਸ ਲਗਵਾਉਣ ਨੂੰ ਜੇਹ ਦੇ ਆਪਾ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਵਾਰਾਂ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਮੰਡਮ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹਦਾ ਨਹਿਰ ਤੇ ਲੱਗਿਆ ਨੂੰ ਸੁਖਮਣ ਜੀ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਸਾਰੇ ਲੋਕੀਂ ਦੇ ਜੀ ਬ੍ਰੀਚ ਹੈ ਉਸ ਪੰਡਾ ਦੀ ਪ੍ਰੈਕਟਿਵਿਟੀ ਟੁੱਟ ਗਈ ਪ੍ਰਨਾਮ ਦੁਆਰਾ ਬੁਖੀ ਦੇ ਵਿਚ ਪੰਡਿਤ ਜਿੱਥੇ ਨਹੀਂ ਹੈ ਸਾਰੇ ਪ੍ਰਸ਼ਾਸਨ ਸਾਰੀ ਸਟੇਮਾ ਲੱਗ ਰਹੀਆਂ ਮੇਰੇ ਤੋਂ ਆਉਣ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਜਰਾ ਕਿਸੇ ਦੀ ਵੀ ਜਿਹੜੀ ਹੈ ਕਿਸੇ ਵਿੱਚ ਕੀ ਅਲਾਉ ਨਹੀਂ ਕਿਸੇ ਨੂੰ ਕੋਈ ਕੋਈ ਬਾਣਾ ਲਾਉਣ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਜਿਸ ਨੂੰ ਖਾਣਿਆਂ ਨੂੰ ਇਕੱਠੇ ਉੱਕੇ ਜਿਹੜਾ ਹੈ ਸਾਰੇ ਸਪੰਸਰਾਂ ਦਾ ਸਾਰੇ ਯੂ ਕਲੱਬ ਦਾ ਬਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਇਹ ਲੇਟ 40 ਘੰਟੇ ਅਗਲੇ 42 ਘੰਟੇ ਆਪਾਂ ਇਸ ਨੂੰ ਤੀਬਰ ਦੇ ਨਾਲ ਜਿਹੜਾ ਨੀਤ ਸੱਜੇ ਬਹੁਤ ਦੋਸਤਾਂ ਨੂੰ